ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ। ਗੱਲ ਕਰਦੇ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਵਾਰ ਫੇਰ ਤੋਂ ਜਿਹੜੀ ਕ੍ਰਾਈਮ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਦਿਖਾਈ ਦੇ ਰਹੀਆਂ ਹਨ, ਚਾਹੇ ਉਹ ਲੁੱਟਾਂ ਖੋਹਾਂ ਹੋਣ, ਚਾਹੇ ਕਤਲ ਦੇ ਮਾਮਲੇ ਹੋਣ, ਲਗਾਤਾਰ ਜਿਹੜੇ ਉਹ ਸਾਹਮਣੇ ਆ ਰਹੇ। ਐਸੇ ਇੱਕ ਮਾਮਲਾ ਜਿਹੜਾ ਆ ਅ, ਅੰਮ੍ਰਿਤਸਰ ਦੇ ਝਬਾਲ ਰੋਡ ਜਿਹੜਾ ਅ, ਦਸ਼ਮੇਸ਼ ਵਿਹਾਰ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪੰਦਰਾਂ ਸਾਲਾ ਨੌਜਵਾਨ ਨੂੰ ਮਾਰ ਕੇ ਉਸ ਦੀ ਲਾਸ਼ ਜਿਹੜੀ ਇੱਕ ਬੰਦ ਪਈ ਕੋਠੀ ਦੇ ਵਿੱਚ ਸੁੱਟ ਦਿੱਤੀ ਗਈ। ਜਦੋਂ ਅ, ਪਰਿਵਾਰਕ ਮੈਂਬਰਾਂ ਨੂੰ ਪਤਾ ਚੱਲਦਾ ਹੈ ਤਾਂ ਪਰਿਵਾਰਕ ਮੈਂਬਰਾਂ ਵੱਲੋਂ ਕਿਹਾ ਜਾਂਦਾ ਹੈ ਕਿ ਇਹ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਲੜਕਾ ਦੱਸਿਆ ਜਾ ਰਿਹਾ ਹੈ। ਔਰ ਅ, ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਇਹ ਆਪਣੀ ਭੂਆ ਦੇ ਘਰ ਲਾਹੌਰੀ ਗੇਟ ਵਿਖੇ ਆਇਆ ਹੋਇਆ ਸੀ, ਤਾਂ ਇਸ ਦੇ ਨਾਲ ਅ, ਤਿੰਨ ਦੋਸਤ ਹੋਰ ਸਨ। ਤਾਂ ਅ, ਇਹ ਜਿਹੜੀ ਵਾਰਦਾਤ ਆ, ਪਰਿਵਾਰਕ ਮੈਂਬਰਾਂ ਵੱਲੋਂ ਆਰੋਪ ਲਾਏ ਗਏ ਕਿ ਉਹਨਾਂ ਹੀ ਨੌਜਵਾਨਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਕਿ ਉਸ ਨੂੰ ਮਾਰ ਕੇ ਤਾਂ ਉਸ ਦੀ ਲਾਸ਼ ਜਿਹੜੀ ਆ ਬੰਦ ਪਈ ਕੋਠੀ ਦੇ ਵਿੱਚ ਸੁੱਟ ਦਿੱਤੀ ਹੈ। ਤਾਂ police ਵੀ ਮੌਕੇ ਦੇ ਉੱਤੇ ਪਹੁੰਚੀ ਹੈ, ਪੂਰੇ ਮਾਮਲੇ ਦੀ ਜਿਹੜੀ ਆ ਉਹ ਜਾਂਚ ਕਰ ਰਹੀ ਹੈ ਕਿ ਆਖਿਰਕਾਰ ਕੀ ਮਾਮਲਾ ਆ ਔਰ ਕਿਹਨਾਂ ਵੱਲੋਂ ਜਿਹੜੀ ਆ ਇਸ ਦੀ ਜਿਹੜੀ ਆ ਹੱਤਿਆ ਕੀਤੀ ਗਈ ਹੈ। ਅ, ਕਲੋਨੀ ਦੇ ਜਿਹੜੇ ਸੀਸੀਟੀਵੀ ਕੈਮਰੇਜ਼ ਨੇ ਉਹ ਵੀ ਜਿਹੜੇ police ਵੱਲੋਂ ਖੰਗਾਲੇ ਜਾ ਰਹੇ ਨੇ।
ਇਹ ਬੇਟੇ ਦਾ ਕੀ ਨਾਮ ਹੈ ਜੀ?
ਮੇਰਾ ਨਾਮ ਰਮੇਸ਼ ਕੁਮਾਰ ਹੈ ਜੀ ਤੇ ਇਹ ਸਾਡਾ ਦੋਹਤਰਾ ਸੀ। ਇਹਦਾ ਨਾਮ ਹੈ ਅਨਿਕੇਤ, ਨਿੱਕਨੇਮ ਇਹਦਾ ਨਾਮ ਬੁੱਗੀ।
ਸਰ, ਕਦੋਂ ਦਾ ਕੀ ਹੋਇਆ ਕੀ ਸੀ?
ਇਹ ਅਸੀਂ ਸ਼ਾਮ ਕੱਲ੍ਹ ਸ਼ਾਮ ਤੋਂ ਹੀ ਸਾਢੇ ਛੇ ਸੱਤ ਵਜੇ ਦੇ ਕਰੀਬ ਅ, ਲੱਭਣਾ ਸ਼ੁਰੂ ਕੀਤਾ ਮੁੰਡੇ ਨੂੰ ਤੇ ਸਾਰੀ ਰਾਤ ਹੀ ਲੱਭਦੇ ਰਹੇ ਸੀ। ਉਸ ਤੋਂ ਬਾਅਦ ਸਾਰੀ ਰਾਤ ਖਤਮ ਹੋ ਗਈ, ਦਿਨ ਚੜ੍ਹ ਗਿਆ ਤੇ ਫਿਰ ਸਾਨੂੰ ਹੌਲੀ ਹੌਲੀ ਪਤਾ ਲੱਗਦਾ ਰਿਹਾ ਵੀ ਕਿਹੜੇ ਕੌਣ ਕਿਹੜੇ ਕਿਹੜੇ ਮੁੰਡੇ ਦੀ, ਜਦੋਂ ਅਸੀਂ ਕੈਮਰੇ ਦੀ ਫੁਟੇਜ ਕਢਾਉਂਦੇ ਰਹੇ ਨਾਲ ਨਾਲ ਹੀ, ਉੱਥੋਂ ਪਤਾ ਲੱਗਦਾ ਰਿਹਾ ਵੀ ਇਹ ਫਲਾਣੇ ਮੁੰਡੇ ਨਾਲ ਆਇਆ, ਆ- ਆਇਆ ਵਾ ਤੇ ਫਲਾਣਾ ਮੁੰਡਾ ਇਹਨੂੰ ਇੱਥੇ ਛੱਡ ਕੇ ਗਿਆ। ਜਿਹੜੇ ਲਾਹੌਰੀ ਗੇਟ ਦੇ ਆ, ਮਾਣਕ ਇੱਕ ਮੁੰਡਾ ਤੇ ਇੱਕ ਮੁੰਡਾ ਚਿੜੀ ਆ, ਉਹ ਇੱਥੇ ਲੈ ਕੇ ਆਏ ਇਹਨੂੰ। ਉਹਦੇ ਕੋਲ ਪਹਿਲਾਂ ਇਹਨਾਂ ਨੇ ਫੋਨ ਫਾਨ ਖੋਹਿਆ ਵਾ, ਉਸ ਤੋਂ ਬਾਅਦ ਇੱਥੇ ਉਹਨੂੰ ਛੱਡ ਕੇ ਗਏ ਆ। ਇਹ ਨਹੀਂ ਪਤਾ ਅੰਦਰ ਕਿੰਨੇ ਮੁੰਡੇ ਸੀ, ਦੋ ਤਿੰਨ ਮੁੰਡੇ ਹੋਰ ਸੀ ਅੰਦਰ, ਤੇ ਇਹ ਛੱਡ ਕੇ ਤੇ ਮੁੜ ਕੇ ਹੋ ਸਕਦਾ ਵੀ ਇਹ ਵੀ ਇਨਵੋਲਵ ਹੋਣ ਵਿੱਚ ਹੀ। ਤੇ ਇਹ ਉਸ ਤਰ੍ਹਾਂ ਦੇ ਪਹਿਲਾਂ ਪਹਿਲਾਂ ਤੇ ਦੱਸਦਾ ਨਹੀਂ ਪਿਆ, ਕਦੀ ਕਹਿੰਦਾ ਸੀ ਮੈਂ ਘੋੜੇ ਪੀਰ ਛੱਡ ਆਇਆ ਵਾਂ, ਕਦੀ ਕਹਿੰਦਾ ਮੈਂ ਇੰਦਰਾ ਕਲੋਨੀ ਛੱਡ ਕੇ ਆਇਆ। ਉਸ ਤੋਂ ਬਾਅਦ ਜਦੋਂ ਉਹਨੂੰ police ਨੇ ਥੋੜ੍ਹਾ ਜਿਹਾ ਪੁੱਛਿਆ ਗਿੱਛ ਪੁੱਛਤਾਛ ਕੀਤੀ ਆ ਤੇ ਫਿਰ ਇਹਨੇ ਸੱਚਾਈ ਦੱਸੀ ਆ ਵੀ ਮੈਂ ਫਲਾਨੀ ਜਗ੍ਹਾ ਲੈ ਕੇ ਆਇਆ, ਵੀ ਮੈਂ ਇੱਥੇ ਛੱਡ ਕੇ ਆਇਆ ਉਹਨੂੰ ਮੁੰਡੇ ਨੂੰ।
ਕੀ ਨਾਮ ਸੀ ਲੜਕੇ ਦਾ, ਕਿੰਨੀ ਉਮਰ ਸੀ?
ਮੁੰਡੇ ਦਾ ਜਿਹਦੀ ਡੈਥ ਹੋਈ ਹੈ ਜੀ, ਉਹਦਾ ਨਾਮ ਹੈ ਅ, ਅਨਿਕੇਤ, ਨਿੱਕਨੇਮ ਇਹਦਾ ਬੁੱਗੀ।
ਜੀ। ਕਿੰਨੀ ਉਮਰ ਸੀ ਇਹਦੀ?
ਇਹਦੀ ਕਰੀਬ ਪੰਦਰਾਂ ਸੋਲਾਂ ਸਾਲ ਉਮਰ ਹੈ ਜੀ।
ਪੜ੍ਹਦਾ ਸੀ?
ਹਾਂਜੀ ਹਾਂਜੀ।
ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਫਤਿਹਗੜ੍ਹ ਅ, ਚੂੜੀਆਂ ਸਪਰਿੰਗਡੇਲ ਸਕੂਲ ਦੇ ਸਾਹਮਣੇ ਹੈਗੀ ਕਲੋਨੀ ਵਰਿੰਦਾਵਨ।
ਤੁਹਾਡਾ ਕੀ ਰਿਸ਼ਤਾ ਸੀ?
ਮੇਰਾ ਪੁੱਤ, ਮੇਰਾ ਦੋਹਤਰਾ ਹੈ ਜੀ।
ਤੇ ਤੁਹਾਨੂੰ ਫਿਰ ਤੁਸੀਂ ਕੋਈ ਇਹਨਾਂ ਦੀ ਗੁੰਮਸ਼ੁਦਗੀ?
ਨਹੀਂ ਨਹੀਂ, ਇਹ ਅਸਲ 'ਚ ਲਾਹੌਰੀ ਗੇਟ ਇਹਨਾਂ ਦੀ ਭੂਆ, ਸੱਕੀ ਭੂਆ, ਇਹ ਇੱਥੇ ਆਉਂਦੇ ਮੁੰਡਾ ਆਪਣੀ ਭੂਆ ਵੱਲ ਆਇਆ ਸੀ ਤੇ ਉੱਥੋਂ ਹੀ ਇਹਨਾਂ ਨੇ ਪਤਾ ਨਹੀਂ ਕੀ ਕੀ ਪਲਾਨਿੰਗ ਬਣਾਈ ਆ ਤੇ ਮੁੰਡੇ ਨੂੰ ਜਿਹੜਾ ਕਤਲ ਕਰਕੇ ਸੁੱਟ ਗਏ ਆ।
ਹੂੰ। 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 ਤੁਹਾਨੂੰ
ਕੋਈ ਇਹਦੇ ਚ ਬੀਜੇਪੀ ਦੇ ਵੀ ਆਗੂ ਦਾ ਕੋਈ ਨਾਮ ਆ ਰਿਹਾ ਜੀ ਵਿੱਚ, ਜਿਹਦੇ ਵੱਲੋਂ ਕਤਲ ਕੀਤਾ ਕਰਵਾਇਆ ਗਿਆ?
ਨ- ਇਹਦੇ ਬਾਰੇ ਹਾਂਜੀ, ਇਹ ਬਿੱਲਾ ਭੱਟੀ ਦਾ ਮੁੰਡਾ ਹੈ ਜੀ ਕੋਈ ਮਾਨਕ, ਜਿਹੜਾ ਉਹ ਬੀਜੇਪੀ ਦਾ ਵਾ। ਹਾਂਜੀ,
ਅਹ ਜੇ ਗੱਲ ਕਰੀਏ ਮਕਾਨ ਦੀ ਤਾਂ ਕਾਫੀ ਸਮੇਂ ਤੋਂ ਆਂਢ ਗੁਆਂਢ ਕਹਿੰਦੇ ਬੰਦ ਪਿਆ ਸੀ ਇਹ, ਫਿਰ ਰਾਤ ਕਿਵੇਂ ਉਹਨਾਂ ਵੱਲੋਂ ਖੋਲ੍ਹ ਕੇ ਅੰਦਰ?
ਪਤਾ ਨਹੀਂ ਜੀ, ਇਹ ਇਹ ਜਿਹੜੀ ਕੋਠੀ ਆ ਇਹ ਮਤਲਬ ਕਿਰਾਏ ਕਰੂਏ ਤੇ ਖਰਾ ਦਿੱਤੀ ਹੈ, ਜਿਹੜੇ ਮਾਲਕ ਪਤਾ ਨਹੀਂ ਇਹਦਾ ਕੌਣ ਹੈ, ਸਾਨੂੰ ਨਹੀਂ ਪਤਾ ਇਹਦਾ ਕੌਣ ਮਾਲਕ ਹੈ ਕੌਣ ਨਹੀਂ ਆ।
ਹੂੰ ਹੂੰ
ਤੇ ਇਹ ਤੇ ਹੁਣ ਅਸੀਂ ਜਦੋਂ ਇੱਥੇ ਆਏ ਆ ਕੋਈ ਤਿੰਨ ਸਾਢੇ ਤਿੰਨ ਚਾਰ ਵਜੇ, ਪਹਿਲਾਂ ਇੱਥੇ ਫੁਟੇਜ ਫਾਟੇਜ ਕਢਾਈ ਆ, ਉਸ ਤੋਂ ਬਾਅਦ ਮੁੰਡਿਆਂ ਨੇ ਅ, ਪਤ- ਉੱਤੇ ਚੜ੍ਹ ਕੇ ਪਤਾ ਕੀਤਾ ਵਾ, ਵੇਖਿਆ ਬੁੱਖਿਆ police ਨਾਲ ਲੈ ਕੇ, ਤੇ ਉਹਦੀ ਉਹ ਪੈਰ ਜੇ ਨਜ਼ਰ ਆਏ ਮੁੰਡੇ ਦੇ, ਪੈਰ ਨਜ਼ਰ ਆਏ ਤੇ ਲੱਤਾਂ ਬੰਨੀਆਂ ਸੀ।
ਹੂੰ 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 ਹੂੰ।
ਫਿਰ ਉਹਨਾਂ ਨੇ ਬੂਹਾ ਬੂਹਾ ਅੰਦਰੋਂ ਤੋੜ ਤਾੜ ਕੇ ਫਿਰ ਅੰਦਰ ਵੜ ਗਏ, ਫਿਰ ਪਤਾ ਲੱਗਾ ਸਾਨੂੰ ਵੀ ਅੰਦਰ।
ਕੀ ਲੱਗਦਾ ਕਿ ਮਾਰ ਕੇ ਉਹਨਾਂ ਨੂੰ ਅੰਦਰ ਸੁੱਟਿਆ ਗਿਆ ਅੰਦਰ?
ਹਾਂਜੀ, ਉਹਦੇ ਆਹ ਸਾਹ ਰਗ ਵੱਢੀ ਹੈ ਜੀ ਉਹਦੀ, ਬਲੇਡ ਬਲੂਡ ਪਤਾ ਨਹੀਂ।
ਸਰ, ਕਿਹੜਾ ਤੁਸੀਂ ਨਾਮ ਦੱਸਦੇ ਪਏ ਹੋ, ਕਿਹੜੀ ਪਾਰਟੀ ਨਾਲ ਲਿੰਕ ਆ ਜੀ?
ਹੂੰ, ਹਾਂਜੀ।
ਦੁਬਾਰਾ ਇੱਕ ਵਾਰ ਦੱਸ ਦਿਓ।
ਬੀਜੇਪੀ ਦਾ।
ਤੇ ਉਸ ਤੋਂ ਬਾਅਦ ਹੁਣ police ਨੇ ਤੁਹਾਨੂੰ ਕੀ ਆਸ਼ਵਾਸਨ ਦਵਾਇਆ?
police ਨੇ ਚਲੋ ਦੇਖੋ ਜੀ, police ਨਾਲ ਤੇ ਹਾਲੇ ਸਾਡੀ ਬਿਆਨਬਾਜ਼ੀ ਹੋਣੀ ਆ। ਕੁਛ ਉਹਨਾਂ ਦੇ ਇੱਕ ਤਾਇਆ ਉਹਦੇ ਮੁੰਡੇ ਦਾ, ਉਹ ਉਹ ਬਿਆਨ ਉਹਨਾਂ ਦੇ ਹੋ ਰਹੇ ਆ।
ਹੂੰ।
ਹਾਂਜੀ, ਇੱਕ ਮੁੰਡਾ ਫੜਿਆ ਜੀ, ਉਹ ਜਿਹੜਾ ਅ, ਉੱਥੇ ਛੱਡ ਲੈ ਕੇ ਆਇਆ ਮੁੰਡੇ ਜਿ- ਜਿਹਨੇ ਕਤਲ ਕਰਵਾਇਆ ਉਹਦਾ, ਮਾਣਕ ਭੱਟੀ।
ਹੁਣ ਤੱਕ ਕੋਈ ਅਰੈਸਟ ਹੋਈ ਹੈ?
ਇੱਕ ਮੁੰਡਾ ਚਿੜੀ ਆ, ਉਹ ਵੀ ਲਾਹੌਰੀ ਗੇਟ ਦਾ ਹੀ ਆ।
ਸਰ, ਕੀ ਲਾਗਤਬਾਜ਼ੀ ਸੀ ਉਹਨਾਂ ਨਾਲ ਕੀ?
ਕੀ ਲੱਗਦਾ ਪੁਰਾਣੀ ਰੰਜਿਸ਼ ਸੀ ਕੋਈ ਕੀ ਇਹਨਾਂ ਉਹਨਾਂ ਨੇ?
ਇਹ ਨਹੀਂ ਹੁਣ ਪਤਾ ਮੈਨੂੰ ਪੁਰਾਣੀ ਰੰਜਿਸ਼ ਹੀ ਹੈਗੀ ਕਿ ਨਹੀਂ ਹੈਗੀ ਕੋਈ, ਇਹਦਾ ਪਤਾ ਨਹੀਂ।
ਹੂੰ
ਫੋਨ ਫਾਨ ਦੇ ਚੱਕਰ ਦੇ ਵਿੱਚ ਨਸ਼ੇਬਾਜ਼ ਹੈਗੇ ਆ, ਨਸ਼ੇ ਦੇ ਟੁੱਟੇ ਹੁੰਦੇ ਆ ਮੁੰਡੇ, ਲੱਭਦਾ ਕੁਛ ਨਹੀਂ ਆ।
ਹੂੰ ਹੂੰ
ਫੋਨ ਦਾ ਅ, ਪਹਿਲਾਂ ਤਾਂ ਉਹਦਾ ਸਵਾ ਲੱਖ ਰੁਪਏ ਦਾ ਫੋਨ ਇਹਨਾਂ ਨੇ ਖੋਇਆ ਖਾਇਆ ਹੋਣਾ, ਉਸ ਤੋਂ ਬਾਅਦ ਝਾਂਸਾ ਦੇ ਕੇ ਇੱਥੇ ਲੈ ਆਏ ਉਹਨੂੰ ਤੇ ਇੱਥੇ ਆ ਕੇ ਉਹਨਾਂ ਉਹਦਾ ਕਤਲ ਕਰਵਾਤਾ ਇਹਨਾਂ ਨੇ।
ਹੂੰ ਹੂੰ। ਇਹ ਇਹ ਇੱਕ ਦੂਜੇ ਨੂੰ ਜਾਣਦੇ ਸਾਰੇ?
ਹਾਂਜੀ,
ਇਹ ਜਿਹੜੇ ਮੁੰਡੇ ਨੇ ਮਾਰਿਆ ਜਾਂ ਜਿਹੜੇ ਇਹ ਮੁੰਡਾ ਇਹ ਇੱਕ ਦੂਜੇ ਨੂੰ ਜਾਣ?
ਜਾਣ ਜਾਣਦੇ ਹੋਣਗੇ, ਮਾੜੀ ਮੋਟੀ ਜਾਣ ਪਛਾਣ ਹੋਏਗੀ।
ਠੀਕ ਹੈ ਜੀ।
ਹਾਂਜੀ।
ਦੇਖੋ, ਸੁ- ਸੁਣੋ ਮੇਰੀ ਗੱਲ, ਮੈਂ ਮੌਕੇ ਤੇ ਪੁੱਜਾ, ਦੇਖ ਰਿਹਾ ਮੌਕਾ।
ਹਾਂਜੀ ਹਾਂਜੀ, ਦੱਸੋ। ਹਾਂਜੀ ਹਾਂਜੀ।
ਮੌਕਾ ਦੇਖਣ ਤੋਂ ਬਾਅਦ ਹੀ ਤੁਹਾਨੂੰ ਸਾਰਾ ਕੁਝ ਦੱਸਾਂਗਾ।
ਕੀ ਹੋਇਆ ਕੀ ਸੀ ਜੀ?
ਪਰ ਘਰ ਦੇ ਵਿੱਚ ਕੀ ਮਿਲਿਆ ਜੀ?
ਹੋਇਆ ਕੀ?
ਕੀ ਹੋਇਆ?
ਕੁਛ ਨਹੀਂ, ਅਜੇ ਮੈਂ ਮੌਕਾ ਵੇਖ ਰਿਹਾ, ਟੀਮਾਂ ਪਹੁੰਚੀਆਂ ਪਈਆਂ ਨੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਮੌਕਾ ਵੇਖਦੇ ਨੂੰ ਜੀ ਇੱਥੇ?
ਵੇ- ਮੈਂ ਮੌਕਾ ਵੇਖ ਰਿਹਾ ਵਾਂ, ਉਸ ਤੋਂ ਬਾਅਦ ਸਾਰੀ ਸਥਿਤੀ ਸਾਰੀ ਦੱਸਾਂਗਾ।
ਮੁੰਡੇ ਦਾ ਮੁੰਡੇ ਦਾ ਕਤਲ ਹੋਇਆ ਜੀ, ਮੁੰਡੇ ਦਾ ਕਤਲ ਹੋਇਆ ਜੀ, ਕਾਰਨ ਕੀ ਦੱਸਿਆ?
ਪਰ ਪਤਾ ਤਾਂ ਲੱਗਿਆ ਹੋਇਆ ਕੀ ਜੀ ਘਰ ਦੇ ਵਿੱਚ, ਕਿਉਂਕਿ ਪਰਿਵਾਰਕ ਮੈਂਬਰਾਂ ਵੱਲੋਂ ਸ਼ਿਕਾਇਤ ਵੀ ਦਿੱਤੀ ਗਈ ਥਾਣੇ ਦੇ ਵਿੱਚ।
ਸਾਰਾ ਕੁਝ ਹੋਇਆ, ਕਤਲ ਹੋਇਆ, ਅਜੇ ਸਿਰਫ ਇੰਨਾ ਪਤਾ ਵਾ ਕਤਲ ਹੋਇਆ ਵਾ।
ਹਾਂ,
ਆ ਹਾਂ, ਇਹਦੇ ਬਾਰੇ ਇਹਦੇ ਬਾਰੇ ਜਿਹੜਾ ਵਾ ਨਾ ਸਾਰਾ ਕੁਝ ਜਿਹੜਾ ਵਾ ਤੁਹਾਨੂੰ ਮੈਂ ਤੁਹਾਨੂੰ ਮੈਂ
ਕਤਲ ਕਿਹਦਾ ਹੋਇਆ ਜੀ? ਪਰ ਕਤਲ ਕਿਹਦਾ ਹੋਇਆ ਜੀ?
ਡੈੱਡ ਬੋਡੀ ਰਿਕਵਰ ਕੀਤੀ ਗਈ?
ਕਤਲ ਕਿਹਦਾ ਹੋਇਆ ਜੀ?
ਦੇਖੋ, ਅਜੇ ਇਹਦੇ ਬਾਰੇ ਕੁਝ ਜਾਣਕਾਰੀ ਨਹੀਂ।
ਡੈੱਡ ਬੋਡੀ ਰਿਕਵਰ ਕੀਤੀ ਗਈ?
ਪਰਿਵਾਰ ਵੱਲੋਂ ਕੀ ਸ਼ਿਕਾਇਤ ਦਿੱਤੀ ਗਈ police ਨੂੰ?
ਪਰਿਵਾਰ ਵੱਲੋਂ ਸ਼ਿਕਾਇਤ ਸਾਡੇ ਕੋਲ ਮੌਜੂਦ ਨੇ, ਅਸੀਂ ਪਰਿਵਾਰ ਦੀ ਸ਼ਿਕਾਇਤ ਸੁਣ ਰਹੇ ਹਾਂ।
ਪਰ ਸ਼ਿਕਾਇਤ ਸੁਣ ਨਹੀਂ ਰਹੇ, ਇੱਕ ਦਿਨ ਹੋ ਗਿਆ ਜੀ ਸ਼ਿਕਾਇਤ ਦਿੱਤੀ ਨੂੰ ਉਹਨਾਂ ਵੱਲੋਂ।
ਉਹ ਤਾਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿੱਥੇ
ਹੁਣ ਤੱਕ ਕਿੰਨੇ
ਡੈੱਡ ਬੋਡੀ ਰਿਕਵਰ ਕੀਤੀ ਗਈ?
ਦਿੱਤੀ ਨੇ, ਕਿੱਥੇ ਨਹੀਂ ਦਿੱਤੀ।
ਹਾਂਜੀ
ਸਾਡੇ ਕੋਲ ਹੁਣ ਆ, ਅਸੀਂ ਸ਼ਿਕਾਇਤ ਲੈ ਰਹੇ ਹਾਂ ਜੇ ਤੇ ਮੌਕਾ ਵੇ-
ਸਰ, ਕਾਰਨ ਕੀ ਹੈ ਜੀ? ਤੁਸੀਂ ਬਤੌਰ ਐਸਐਚਓ ਤੁਹਾਨੂੰ ਨਹੀਂ ਪਤਾ ਲੱਗਦਾ ਪਿਆ ਤੇ ਫਿਰ ਪੱਤਰਕਾਰਾਂ ਨੂੰ ਕਿੱਦਾਂ ਪਤਾ ਲੱਗੇਗਾ?
ਦੇਖੋ, ਅਸੀਂ ਮੌਕੇ ਤੇ ਆਏ ਆ, ਵੇਖ ਰਹੇ ਆ, ਅਜੇ ਮੌਕਾ ਮੁਲਾਹਜ਼ਾ ਕਰ ਰਹੇ ਆ।
ਹਾਂਜੀ। ਹੂੰ।
ਮੌਕਾ ਮੁਲਾਹਜ਼ਾ ਕਰਨ ਤੋਂ ਬਾਅਦ ਤੁਹਾਨੂੰ ਆਣ ਕੇ ਮੈਂ ਸਾਰੀ ਡਿਟੇਲ ਦਵਾਂਗਾ।
ਪਰ ਕਾਰਨ ਕੀ ਰਿਹਾ
ਕੀ ਦੇਖਿਆ ਕੀ ਜੀ?
ਅਜੇ ਕਰਨ
ਬੱਚੇ ਦਾ?
ਦੇਖਿਆ ਕੀ ਅੰਦਰ? ਕੀ ਹੋਇਆ?
ਬੱਚੇ ਦਾ ਨਾਂ ਕੀ ਹੈ ਜੀ?
ਕੀ ਹੋਇਆ ਕੀ ਹੈ?
ਬੱਚੇ ਦਾ ਨਾਂ ਕੀ? ਕਿੰਨੇ ਸਾਲ ਉਮਰ ਹੈ ਜੀ ਉਹਦੀ?
ਅਜੇ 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 ਕੁਛ ਕਰਨ ਦਾ ਨਹੀਂ ਪਤਾ, ਨਾਂ ਦੇ ਬਾਰੇ ਵੀ ਅਜੇ ਮੈਨੂੰ ਜਾਣਕਾਰੀ ਨਹੀਂ।
ਕੀ ਨਾਂ ਹੈ ਜੀ ਉਹਦਾ? ਕੀ ਨਾਂ ਕੀ ਉਹਦਾ? ਹੂੰ।
ਪੰਦਰਾਂ ਸਾਲ ਦੀ ਉਮਰ ਆ, ਠੀਕ ਹੈ ਨਾ?
ਅੱਛਾ ਜੀ।
ਇਸ ਤੋਂ ਬਾਅਦ ਮੈਂ ਤੁਹਾਨੂੰ ਪੂਰੀ ਡਿਟੇਲ ਦਵਾਂਗਾ,
ਪਰ
ਤੁਸੀਂ ਅੰਦਰ ਜਾ ਕੇ ਅੰਦਰ
ਡਿਟੇਲ।
ਹਾਲਾਤ ਨੇ।
ਬੱਚੇ ਦੇ ਹਾਲਾਤ ਕੀ ਆ ਜੀ?
ਉਹਦਾ ਅੰਦਰ ਕਤਲ ਹੋਇਆ ਵਾ।
ਅੱਛਾ ਜੀ।
ਕਿੰਨਾ ਹਾਲਾਤਾਂ 'ਚ ਹੋਇਆ, ਕੀ ਕਾਰਨ ਨੇ, ਇਹਦੇ ਬਾਰੇ ਸਾਰੀ ਡਿਟੇਲ ਮੈਂ ਇਹਦੇ ਬਾਰੇ ਵੀ ਅਜੇ ਕੋਈ ਜਾਣਕਾਰੀ ਨਹੀਂ ਹੈਗੀ
ਹੂੰ ਸਰ, ਘਰ ਕਿੰਨਾ ਦਾ ਜੀ ਇਹਦੇ ਘਰ ਦੇ ਵਿੱਚ ਬੋਡੀ ਮਿਲੀ ਆ ਜੀ? ਹੂੰ
ਹੁਣ ਤੱਕ ਕਿੰਨੇ ਅਰੈਸਟ ਹੋਏ ਨੇ, ਕਿਉਂਕਿ ਪਰਿਵਾਰ ਵੱਲੋਂ ਆਰੋਪ ਲਗਾਇਆ ਗਿਆ?
ਪੂਰੀ। ਵੇਖੋ ਜੀ, ਅਜੇ ਤੇ ਮੈਂ ਮੌਕੇ ਤੇ ਆਇਆ, ਪਰਚਾ ਦਰਜ ਕਰਨ ਵਾਸਤੇ ਭੇਜਣ ਲੱਗੇ ਆ, ਇਸ ਤੋਂ ਬਾਅਦ ਸਾਰੀ ਜਾਣਕਾਰੀ
ਹੂੰ।
ਸਰ,
ਦਵਾਂਗੇ।
ਇਹ ਕਿਹੜੀ ਕਲੋਨੀ ਆ ਜੀ ਇਹਦੇ ਵਿੱਚ?
ਘਰ ਵਾਲੇ ਕਹਿੰਦੇ ਜੀ ਦੋ ਮੁੰਡੇ ਫੜੇ ਨੇ।
ਇਹਦੇ ਬਾਰੇ ਵੀ ਕੁਝ ਪਤਾ ਨਹੀਂ ਉਹ ਯਾਰ।
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel, ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.